ਕਦਾਂ ਤਾ ਹੁਕੀ ਹਾਲ ਚੰਗਾ ਨਾ ਜਨੇ ਮੱਖੀ ਨੂੰ ਪਾਣੀ ਹੂੰ ਹੂੰ ਸਿੰਗਾਂ ਸੋ ਚੱਲ ਜਾਂ ਕੋਈ ਗੱਲ ਬਾਤ ਨਾ ਲੈ ਸੁਣ ਫੇ ਗੱਲ ਬਾਤ ਇੱਕ ਪੰਜਾਬੀ ਹੁੰਦਾ ਤਾਂ ਉਹ ਇੰਗਲੈਂਡ ਗਿਆ ਹੁੰਦਾ ਅੱਛਾ ਜੀ ਉੱਥੇ ਉਹਦੀ ਗੋਰੇ ਨਾਲ ਪੈ ਜਾਂਦੀ ਜਾਰੀ ਹਾਂਜੀ ਤੇ ਗੋਰਾ ਇੱਕ ਦਿਨ ਉਹਨੂੰ ਆਪਣੇ ਘਰ ਸੱਦਾ ਇਹਦਾ ਤੇਰੀ ਸੇਵਾ ਸੁਗਾ ਕਰਦੇ ਆ ਅੱਛਾ ਜੀ ਉਹ ਬੀਅਰਾ ਬੁਰਾ ਲਿਆਉਂਦਾ ਚੰਨੀ ਦਾਰੂ ਮਹਿੰਗੇ ਪਾੜੀ ਲਿਆਉਂਦਾ ਬਰਗਰ ਸਰਗਰ ਮੀਟ ਮੂਰ ਲਿਆਦਾ ਚੰਗੀ ਸੇਵਾ ਕਰਦਾ ਹਾਂਜੀ ਇਹ ਆਪਣਾ ਪੰਜਾਬੀ ਜਿਹੜਾ ਟੁੰਜਾ ਹੋ ਗਿਆ ਕਹਿੰਦਾ ਗੋਰਾ ਸਾਹਿਬ ਤੁਸੀਂ ਅੱਜ ਮੇਰੀ ਬੜੀ ਸੇਵਾ ਕੀਤੀ ਹੁਣ ਮੇਰੇ ਘਰ ਆਇਓ ਮੇਰੀ ਵਾਦੀ ਆ ਮੈਂ ਤੁਹਾਡੀ ਸੇਵਾ ਕਰੂੰਗਾ ਵੇਖੀ ਨਾਲੇ ਪੰਜਾਬੀਆਂ ਦੀ ਸੇਵਾ ਹਾਂ ਉੱਤ ਜੇਜਾ ਉਠੇ ਦੇਣ ਫੇ ਗੋਰਾ ਉਹਦੇ ਘਰ ਚਲ ਜਾਂਦਾ ਕਹਿੰਦੇ ਅੱਜ ਪੰਜਾਬੀ ਮੈਨੂੰ ਕਹਿੰਦਾ ਸੀ ਸੇਵਾ ਕਰੀ ਪਰ ਉਹਨੂੰ ਫੋਨ ਨਹੀਂ ਕਰਦਾ ਤੇ ਉਹਦੇ ਘਰ ਚਲ ਜਾਂਦਾ ਅੱਛਾ ਜੀ ਉਧਰ ਪੰਜਾਬੀ ਦੇ ਘਰ ਵਾਲੀ ਇਦਾਂ ਨਵੀਂ ਨਵੀਂ ਪੰਜਾਬ ਚੋਂ ਗਈ ਹੁੰਦੀ ਆ ਵਿਚਾਰੀ ਹੁੰਦੀ ਆ ਨਪਾਲਿਆ ਹਾਂਜੀ ਉਹ ਨਵੀਂ ਨਵੀਂ ਗਈ ਹੁੰਦੀ ਉਹਨੂੰ ਪਤਾ ਨਹੀਂ ਲੱਗਦਾ ਹਾਂ ਉਹ ਬਿੱਲ ਮਾਰਦਾ ਤੇ ਪੰਜਾਬੀ ਦੇ ਘਰ ਵਾਲੀ ਜਿਹੜੀ ਆ ਉਹ ਦਰਵਾਜ਼ਾ ਖੋਲਦੀ ਆ ਅੱਛਾ ਜੀ ਤਾਂ ਇਹ ਗੋਰਾ ਇਹਨੂੰ ਵੇਖ ਕੇ ਕਹਿੰਦੀ ਵੀ ਕਿੰਨੂੰ ਮਿਲਣਾ ਕੀ ਗੱਲ ਆ ਉਹ ਕਹਿੰਦਾ ਮੈਂ ਤੁਸੀਂ ਕੌਣ ਆ ਕਹਿੰਦਾ ਮੈਂ ਤੇਰੇ ਸਾਰਾ ਇਹਦਾ ਫਰੈਂਡ ਆ ਫਰੈਂਡ ਅੱਛਾ ਤੇ ਉਹ ਕਹਿੰਦੇ ਕਿਧਰ ਆਇਂ ਮੈਂ ਸੇਵਾ ਲੈਣ ਆਇਆ ਸੇਵਾ ਕਰਾਉਣ ਆਇਆ ਅੱਛਾ ਉਹ ਕਹਿੰਦੇ ਉਹ ਘਰ ਹੈ ਨਹੀਂ ਗਏ ਤਾਂ ਤੁਸੀਂ ਆ ਜਿਓ ਫੇ ਚਲੋ ਜਿੱਦਾਂ ਮਰਜ਼ੀ ਕਰ ਲਿਓ ਆਹੋ ਤੇ ਉਹ ਚਾਰ ਵਾਰੀ ਕਹਿੰਦੀ ਆ ਅੱਛਾ ਤੇ ਉਹ ਉਹ ਤੁਹਾਨੂੰ ਮੈਨੂੰ ਸਮਝ ਲੱਗਦੀ ਮਾਰੀ ਮੋਟੀ ਪੰਜਾਬੀ ਹੋ ਜਾਣ ਦਾ ਹੁੰਦਾ ਹਾਂ ਤੇ ਉਹ ਹਿਲਦਾ ਨਹੀਂ ਅੱਛਾ ਤੇ ਉਹ ਮੁੜ ਕੇ ਕਹਿੰਦਾ ਮੈਂ ਸੇਵਾ ਤੂੰ ਹੀ ਕਰ ਦੋ ਮੇਰੀ ਅੱਛਾ ਉਹ ਗੁੱਸਾ ਜਾ ਆ ਜਾਂਦਾ ਆਹੋ ਉਹ ਕੋਈ ਪੰਜਾਬਣ ਪੁਰਾਣਾ ਹਥਿਆਰ ਚੁੱਕਦੀ ਵੇਦਣਾ ਅੱਛਾ ਥੂ ਕਰ ਰਤਾ ਦੇ ਕੋ ਬਵਾ ਦੇ ਕੋ ਕਰਕੇ ਤਾਕਮਨ ਕੰਨੀ ਸੇਵਾ ਕਰਕੇ ਬਾਹਰ ਧੱਕ ਦਿੰਦੀ ਆ ਤਾਂ ਮੁੜ ਕੇ ਦਰਵਾਜ਼ਾ ਲਾ ਦਿੰਦੀ ਅੱਛਾ ਉਧਰ ਫੇ ਆਪਣਾ ਪੰਜਾਬੀ ਆ ਜਾਂਦਾ ਅੱਛਾ ਉਹ ਕਹਿੰਦਾ ਗੋਰੀਆ ਤੂੰ ਮੈਨੂੰ ਪੋਣੀ ਕਰ ਦਿੰਦਾ ਵੀ ਮੈਂ ਵੀਰੇ ਬੂਰੇ ਫੜਨੇ ਆਦਾ ਤੇਰੀ ਚੰਗੀ ਤਰ੍ਹਾਂ ਸੇਵਾ ਹੋ ਜਾਂਦੀ ਇਹ ਕਹਿੰਦਾ ਆ ਜਾ ਹੁਣ ਘਰ ਆਪਣੇ ਘਰ ਚਲਦੇ ਆਂ ਤੇ ਜਲਦੀ ਤੇਰੀ ਸੇਵਾ ਸੁਭਾ ਕਰਦੇ ਆਂ ਅੱਛਾ ਉਹ ਕਹਿੰਦਾ ਮੇਰੀ ਸੇਵਾ ਨਾ ਕਰ ਮੈਨੂੰ ਹਸਪਤਾਲ ਦਾਖਲ ਕਰਾ ਸੇਵਾ ਤੇਰੇ ਘਰ ਇਹਨੇ ਬਹੁਤ ਕਰਤੀ ਆ ਬਹੁਤ ਖਾ ਦਿੱਤੀ ਆ